ਮਿਤੀ 9 ਤਰੀਕ ਦੀ ਰਾਤ ਜਿਹੜਾ ਬਿੰਦ ਦਾਨ ਸਿੰਘ ਵਾਲਾ ਜਸਪ੍ਰੀਤ ਸਿੰਘ ਤੇ ਉਹਦੇ ਜਿਹੜੇ ਆਂਟੀਗੌਂਡੀ ਸੀਗੇ ਉਹਨਾਂ ਦੇ ਸੱਤ ਘਰਾਂ ਦੇ ਕਰੀਬ ਜਿਹੜੀ ਸੀਗੀ ਇੱਕ ਅੱਗ ਲਗਾਉਣ ਦੀ ਘਟਨਾ ਸਾਹਮਣੇ ਆਈ ਸੀ ਜਿਹਦੇ ਵਿੱਚ ਰਮਿੰਦਰ ਸਿੰਘ ਤੇ ਉਹਦੇ ਨਾਲ ਦੇ ਜਿਹੜੇ ਸਾਥੀ ਸੀਗੇ ਉਹ ਇਨਵੋਲ ਸੀਗੇ ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਨੰਬਰ 3 ਥਾਣਾ ਨਹਿਆਂ ਵਾਲਾ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਅੰਡਰ 326 ਜੀ ਆਫ ਬੀ ਐਨ ਐਸ ਐਂਡ ਅਦਰ ਰੈਲੇਵੈਂਟ ਸੈਕਸ਼ਨ ਆਫ ਬੀ ਐਨ ਐਸ ਇਸ ਮੁਕੱਦਮੇ ਦੇ ਵਿੱਚ ਸੱਤ ਦੋਸ਼ੀ ਬਾਈ ਨੇਮ ਸੀਗੇ ਤੇ ਬਾਕੀ तकरीबन 17 ਦੇ ਕਰੀਬ ਜਿਹੜੇ ਦੋਸ਼ੀ ਅਨਨੋਨ ਬੰਦੇ ਸੀਗੇ ਸੋ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਇਸ ਮਕਦਮੇ ਨੂੰ ਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀਗਾ ਜਿਸ ਦੇ ਵਿੱਚ ਸੀਆਈਏ ਡੀਐਸਪੀ ਪੁਚੋ ਐਸਐਚਓ ਨਿੰਜਾ ਵਾਲਾ ਚੌਕੀ ਇੰਚਾਰਜ ਬੋਨੇਣਾ ਤੇ ਵੱਖ-ਵੱਖ ਟੀਮਾਂ ਲੱਗੀਆਂ ਹੋਈਆਂ ਸੀਗੀਆਂ ਅਸੀਂ ਇਸ ਮਕਦਮੇ ਦੇ ਵਿੱਚ ਤਿੰਨ ਦੋਸ਼ੀ ਜਿਹੜੇ ਹੈਗੇ ਰਣਜੀਤ ਸਿੰਘ ਖੁਸ਼ਪ੍ਰੀਤ ਸਿੰਘ ਤੇ ਰੇਸ਼ਮ ਸਿੰਘ ਇਹਨਾਂ ਨੂੰ ਮਿਤੀ 11 ਤਰੀਕ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਤੇ ਇਹਨਾਂ ਦੇ ਜਿਹੜੀ ਹੈਗੀ ਫਰਦਰ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅੱਗੇ ਕਾਰਵਾਈ ਸਾਡੀ ਚੱਲ ਰਹੀ ਹੈ ਇਹਦੇ ਵਿੱਚ ਜਿਹੜੇ ਰੇਸ਼ਮ ਸਿੰਘ ਹੈਗਾ ਇਹ ਇਸ ਮੁਕਦਮੇ ਦੇ ਵਿੱਚ ਬਾਈ ਨੇ ਵੀ ਦੋਸ਼ੀ ਸੀਗਾ ਦੂਜੇ ਜਿਹੜੇ ਦੋ ਦੋਸ਼ੀ ਨੇ ਰਣਜੀਤ ਸਿੰਘ ਤੇ ਖੁਸ਼ਪ੍ਰੀਤ ਸਿੰਘ ਇਹ ਇਹਦੇ ਵਿੱਚ ਜਿਹੜੇ ਅਨਨੋਨ ਬੰਦੇ ਸੀਗੇ ਉਹਨਾਂ ਦੀ ਪੁੱਛਗਿੱਛ ਦੇ ਵਿੱਚ ਅਸੀਂ ਜਿਹੜੇ ਹੈਗੇ ਲੈ ਇਹਨਾਂ ਨੂੰ ਨਾਮਿਨੇਟ ਕੀਤਾ ਤੇ ਇਹਨਾਂ ਨੂੰ ਅਸੀਂ ਮੁਕਦਮੇ ਦੇ ਵਿੱਚ ਗ੍ਰਿਫਤਾਰ ਕੀਤਾ ਇਸ ਦੇ ਨਾਲ ਹੀ ਜਿਹੜੇ ਇਹ ਤਿੰਨ ਦੋਸ਼ੀ ਨੇ ਇਹਨਾਂ ਨੇ ਸਾਨੂੰ ਫਰਦਰ ਜਿਹੜੇ ਮੇਨ ਮੁੱਖ ਦੋਸ਼ੀ ਹਰਮਿੰਦਰ ਸਿੰਘ ਉਹਦੇ ਬਾਰੇ ਵੀ ਕੁਝ ਲੀਡਸ ਦਿੱਤੀਆਂ ਨੇ ਸੋ ਅਸੀਂ ਵਕ ਵਕ ਟੀਮਾਂ ਸਾਡੀਆਂ ਸੜੀਆਂ ਰੇਡ ਕਰ ਰਹੀਆਂ ਨੇ ਤਾਂ ਜਲਦੀ ਹੀ ਜਿਹੜੇ ਬਾਕੀ ਦੋਸ਼ੀ ਨੇ ਅਸੀਂ ਉਹਨਾਂ ਨੂੰ ਜਿਹੜੇ ਗ੍ਰਫਤਾਰ ਕਰ ਲਵਾਂਗੇ ਇਹਨਾਂ ਦੋਸ਼ੀਆਂ ਦੀ ਅਸੀਂ ਪੁਲਿਸ ਰਿਮਾਨ ਲੈ ਕੇ ਅੱਗੇ ਫਰਦਰ ਕਾਰਵਾਈ ਕਰ ਰਹੇ ਹਾਂ ਇੱਥੇ ਨਾਲ ਹੀ ਜਿਹੜਾ ਦੱਸਣਾ ਹੋਵੇਗਾ ਕਿ ਜਿਹੜੇ ਅਸੀਂ ਪਹਿਲਾਂ ਜਿਹੜਾ ਮੁਕਤਮਾ ਸੀਗਾ 326 ਜੀ ਜਿਹੜੀ ਤੇ ਬਾਕੀ ਸੈਕਸ਼ਨ ਦੇ ਵਿੱਚ ਦਰਜ ਰਜਿਸਟਰ ਕੀਤਾ ਸੀਗਾ ਹੁਣ ਅਸੀਂ ਕੱਲ ਜਿਹੜਾ ਇਸ ਮੁਕਦਮੇ ਦੇ ਵਿੱਚ 100 ਜਿਹੜੇ 307 ਜਿਵੇਂ IPC ਦੇ ਰੈਲੇਵੈਂਟ ਸੈਕਸ਼ਨ ਬੀਐਨਐਸ ਹੈਗੇ ਅਸੀਂ ਉਹ ਵਾਦਾ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜੀ ਹੈਗੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਜਿਹੜੇ ਬਾਕੀ ਦੋਸ਼ੀ ਰਹਿੰਦੇ ਨੇ ਰਵਿੰਦਰ ਸਿੰਘ ਦੇ ਉੱਤੇ ਸਰ ਜੀ ਵੀ ਕੀ ਗੱਲ ਚੱਲ ਰਹੀ ਸੀ ਕਿ ਨਸ਼ੇੜੀਆਂ ਵੱਲੋਂ ਅਗ ਲਗਾਈ ਕੀ ਰਵਿੰਦਰ ਸਿੰਘ ਦੇ ਉੱਤੇ ਪਹਿਲਾਂ ਐਨਡੀ ਦਾ ਕੋਈ ਜਾਂ ਨਸ਼ੇ ਦਾ ਕੋਈ ਇਸ ਤਰੀਕੇ ਦਾ ਮਾਮਲਾ ਸਾਹਮਣੇ ਹੈ ਨਹੀਂ ਉਹਦੇ ਵਿੱਚ ਉਹਦੇ ਉੱਪਰ ਐਨਡੀਪੀਐਸ ਦਾ ਮੁਕਦਮਾ ਦਰਜ ਨਹੀਂ ਹੈ ਬਟ ਹਾਂ ਉਹਦੇ ਕੋਲ ਇੱਕ ਨਜਾਇਜ਼ ਹਥਿਆਰ ਬਰਾਮਦ ਹੋਇਆ ਹੋਇਆ ਸੀਗਾ 2023 ਦੇ ਵਿੱਚ ਉਸ ਬੰਦੇ ਵਿੱਚ ਮੁਕਤਵਾ ਇੱਕ ਦਰਜ ਹੈ ਤੇ ਐਨਡੀਪੀਐਸ ਦਾ ਜਿਹੜਾ ਫਰਦਰ ਕੋਈ ਮੁਕਦਮਾ ਤਾਂ ਦਰਜ ਨਹੀਂ ਹੈਗਾ ਬਟ ਫਿਰ ਵੀ ਕੋਈ ਅਲੀਗੇਸ਼ਨ ਜਿਹੜੇ ਹੈਗੇ ਨੇ ਕਾਫੀ ਉਹਦੇ ਵਿੱਚ ਕੁਝ ਨਿਕਚੇ ਜਿਹਾ ਨਿਕਲ ਕੇ ਆ ਰਹੀਆਂ ਨੇ ਉਸ ਸਿੰਗਲ ਨੂੰ ਵੀ ਅਸੀਂ ਜਾਂਚ ਕਰਾਂਗੇ ਜਦੋਂ ਅਸੀ ਗ੍ਰਿਫਤਾਰੀ ਹੋਊਗੀ ਤਾਂ ਡੈਫੀਨਿਟਲੀ ਅਸੀਂ ਜਿਹਨੂੰ ਅਸੀਂ ਢੰਗਾਈ ਨਾਲ ਪੜਤਾਲ ਕੀਤੀ ਜਾਊਗੀ ਜੇਕਰ ਉਹ ਇਸ ਚੀਜ਼ ਦੇ ਵਿੱਚ ਵੀ ਇਨਵੋਲ ਹੈਗਾ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ ਇਹਦੇ ਵਿੱਚ ਜਿਹੜੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਹੀ ਨਿਕਲ ਕੇ ਆਇਆ ਵੀ ਜਸਪ੍ਰੀਤ ਨਾਲ ਇਹਦੀ ਧਰਮਿੰਦਰ ਦੀ ਆਪਸ ਵਿੱਚ ਗੱਲ ਕਿਸੇ ਗੱਲ ਨੂੰ ਲੈ ਕੇ ਤਕਰਾਰ ਚੱਲ ਰਹੀ ਸੀਗੀ ਜਿਹੜਾ ਕਿ ਜਸਪ੍ਰੀ ਦੇ ਵੱਲੋਂ ਕਹਿਆ ਜਾ ਰਿਹਾ ਕਿ ਮੈਂ ਉਹਨੂੰ ਨਸ਼ੇ ਕਰਦ ਰੋਕਦਾ ਸੀਗਾ ਤੇ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਜਿਹੜੀ ਹੈਗੀ ਚੀਜ਼ ਕਲੀਅਰ ਹੋ ਜਾਊਗੀ। ਪਹਿਲਾਂ ਪਹਿਲਾਂ ਜਿਹੜੀ ਇਹ 5 ਵਜੇ ਦੇ ਕਰੀਬ ਜਿਹੜੀ ਹੈਗੀ ਜਸਪ੍ਰੀ ਪਾਰਟੀ ਵੱਲੋਂ ਰਮਿੰਦਰ ਸਿੰਘ ਦੇ ਘਰ ਜਿਹੜੇ ਹੈਗੀ ਹੈ ਹਮਲਾ ਕੀਤਾ ਗਿਆ ਸੀ, ਭੰਨਤੋੜ ਕੀਤੀ ਗਈ ਸੀਗੀ। ਜਿਹਦੀ ਕੋਈ ਉਹਨਾਂ ਨੇ ਕੰਪਲੇਂਟਰ ਜ਼ਾਹਿਰ ਨਹੀਂ ਕੀਤੀ ਬਟ ਉਹਨਾਂ ਨੇ ਆਪਣੇ ਬੰਦੇ ਮੁਲਾਕ ਜਿਹੜੇ ਹੈਗੇ ਰਾਤ ਉਹਨਾਂ ਦੇ ਘਰ ਅਟੈਕ ਕਰਦੇ ਤੇ ਰਮਿੰਦਰ ਸਿੰਘ ਪਾਰਟੀ ਵੱਲੋਂ ਤੇ ਉਹਨਾਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ। ਕਾਈਂਡ ਆਫ ਇਹ ਤਾਂ ਲੱਗ ਰਿਹਾ ਕਿ ਜਿਹੜੀ ਕਾਰਨ ਕੀ ਇਹ ਲੜਾਈ ਦਾ ਜਸਪ੍ਰੀਤ ਦਾ ਤੇ ਰਮਿੰਦਰ ਦਾ ਕਿਉਂਕਿ ਜਸਪ੍ਰੀਤ ਪਾਰਟੀ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਇਹਨੂੰ ਨਸ਼ਾ ਕਰਦਾ ਸੀ ਵੇਚਦਾ ਸੀਗਾ ਅਸੀਂ ਕਰਨ ਤੋਂ ਵੇਚਣ ਤੋਂ ਰੋਕਦੇ ਸੀ ਤਾਂ ਇਹ ਸਾਡੇ ਨਾਲ ਖਾਰ ਖਾਦਾ ਸੀਗਾ ਬਟ ਜਿਹੜੀ ਰਮਿੰਦਰ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਹੀ ਜਿਹੜੀ ਹੈ ਕਈ ਚੀਜ਼ਾਂ ਜਿਹੜੀਆਂ ਕਲੀਅਰ ਹੋਣ ਗਈਆਂ ਕਿਉਂਕਿ ਇਹਦੇ ਵਿੱਚ ਦੋ ਤਿੰਨ ਐਂਗਲ ਜਿਹੜੇ ਨਿਕਲ ਕੇ ਸਾਹਮਣੇ ਆ ਰਹੇ ਨੇ ਸਾਡੇ ਕੋਲ ਕਿੰਨੇ ਵਿਅਕਤੀ ਇਨਵੋਲਵ ਐ ਸਾਰੇ ਕੇਸ ਦੇ ਵਿੱਚ ਇਹਦੀ ਗੱਲ ਇਹਦੇ ਵਿੱਚ ਜਿਹੜੇ 7 ਬੰਦੇ ਬਾਈ ਨਾਮ ਦਰਜ ਨੇ ਜਿਹੜਾ 3 ਨੰਬਰ ਮੁਕੱਦਮਾ ਦਰਜ ਜਿਹੜੇ ਤਿੰਨ ਗ੍ਰਫਤਾਰ ਕੀਤੇ ਨੇ ਇਹ ਇੱਕ ਬਾਈ ਨੇਮ ਦੇ ਵਿੱਚੋਂ ਗ੍ਰਫਤਾਰ ਹੈ ਤੇ ਦੋ ਜਿਹੜੇ ਅਨਨੋਨ ਸੀਗੇ ਉਹਦੇ ਵਿੱਚ ਨਾਮਿਨੇਟ ਕੀਤਾ ਸੀ ਬਿਲਕੁਲ ਕਿੰਨੇ ਕਰਨ ਅੱਗ ਲਾਈ ਤੇ ਪਿੰਡ ਵਾਲੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਇਹ ਤਕਰੀਬਨ 7 ਘਰ ਜਿਹੜੇ ਸੀਗੇ ਜਿਨ੍ਹਾਂ ਨੂੰ ਅੱਗ ਲਗਾਈ ਸੀਗੀ ਉਹਨਾਂ ਕੋਈ ਪਿੰਡਵਾਰ ਕੋਈ ਪਛਾਣ ਉਸ ਤੇ ਨਹੀਂ ਆਇਆ ਉਹ ਦੇਖੋ ਜਦੋਂ ਇਹਦਾ ਲੜਾਈ ਹੁੰਦੀ ਹੈ ਤਾਂ ਜਿਹੜੇ ਬੰਦੇ ਦੀ ਪਾਰਟੀਆਂ ਹੁੰਦੀ ਹੈ ਲੜਾਈ ਦੇ ਵਿੱਚ ਤਾਂ ਆਈ ਡੋਨਟ ਥਿੰਕ ਕਿਸੇ ਨੇ ਉਹਨਾਂ ਨੂੰ ਜਿਹੜਾ ਹੈਗਾ ਚਲਾਇਆ ਹੋਵੇ